ਕਹਿੰਦੇ ਵੀ ਉਹ ਚੱਲ ਇੱਕ ਪਾਸੇ ਜਿਹੜੀ ਉਹ ਦੁਕਾਨ ਵੀ ਉਹਨੂੰ ਕਰਦੇ ਵੀ ਚੱਲ ਦਫ਼ਤਰ ਬਣਾ ਦਾਂਗੇ ਅਸੀਂ ਉਹਦੇ। ਹਾਂ, ਕਿੱਦੇ ਦੀ ਕਹਿੰਦਾ ਹਾਂ।
ਪਲਾਟ ਆ। ਨਾ ਪੰਜਾਬ ਦਾ ਤਾਂ ਖਤਮ ਆ ਕੰਮ, ਖਤਮ ਆ ਪਿਆ।
ਹਾਂ, ਬਾਹਲਾ ਉਹ ਹੋ ਰਿਹਾ ਤਾਂ ਹੁਣ ਤਾਂ ਜਿਹੜੀ ਵੀ ਸੁਣਦੀ ਹੈਗੀ ਵਿਚਾਰੀ।
ਪਹਿਲਾਂ ਤਾਂ ਸਾਲੀ ਰਾਤ ਨੂੰ ਹਾਂ, ਤੇ ਹੁਣ ਤਾਂ ਦਿਨ ਚ
ਆ ਬਾਹਰ ਖੜਾ। ਹਾਂ।
ਹੁਣ ਕੱਲ ਮੋਬਾਈਲ ਲੈ ਕੇ ਖੋ ਕੇ ਆਈ ਉਹ ਵਿਚਾਰੀ ਨੂੰ ਕਹਿੰਦਾ ਮਾੜਾ ਜਿਹਾ ਫੋਨ ਦੇਈਂ, ਇੰਨਾ ਰੋਵੇ ਉਹ ਉੱਥੇ ਉਹ ਦਫ਼ਤਰ ਖੜਾ ਮੁੰਡਾ। ਉਹਨੂੰ ਕਹਿੰਦਾ ਫੋਨ ਦੇਈਂ ਮਾੜਾ ਜਿਹਾ। ਉਹ ਗੱਲ ਕਰਦੇ ਕਰਦੇ ਮਾਰੀ ਕਿੱਕ, ਮੋਟਰਸਾਈਕਲ ਲੈ ਗਿਆ।
ਇਹੀ ਕਰਿਆ ਉਹ ਤਾਂ ਦੋ ਦੋ।
ਦੇਖੀ ਵੀਰੇ, ਲੰਘ ਜਾਂਦੇ ਸਾਡੇ ਵੀਡੀਓ ਬਣਦੀ ਇੱਧਰ।
ਬੰਦਿਆਂ ਦੀਆਂ ਗੱਲਾਂ 'ਚ ਨਹੀਂ ਬੋਲੀਦਾ ਹੁੰਦਾ ਹੈਗਾ।
ਅਗਲੀ ਜੀ ਨਾ ਹੋਵੇ ਜੇ।
ਆਹ ਨਾਲ ਹੀ ਆ ਜਾਓ।
ਇਹ ਮੇਰੇ
ਠੀਕ ਹੈ ਜੀ, ਕੀ ਹੋਇਆ ਜਿਹੜਾ ਗੁਰਪ੍ਰੀਤ ਕਦੋਂ ਘਰੋਂ ਗਿਆ?
ਉਹਨੂੰ ਘਰੋਂ ਆ ਕੇ ਲੈ ਕੇ ਗਏ ਗਏ ਜੀ ਚਾਰ ਮੁੰਡੇ, ਘਰੋਂ ਆ ਕੇ ਲੈ ਕੇ ਲੈ ਕੇ ਗਏ ਜੀ, ਰਸਤੇ 'ਚ ਲੜਾਈ ਹੋਈ ਹੈ।
ਅੱਛਾ ਜੀ।
ਹਾਂਜੀ, ਮੈਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਕਿੱਥੇ ਹੋਈ ਹੈ ਲੜਾਈ, ਤੁਹਾਨੂੰ ਪਤਾ ਲੱਗਾ? ਤੁਹਾਨੂੰ ਕਿਹਨੇ ਆ ਕੇ ਸੂਚਿਤ ਕੀਤਾ ਸੀ?
ਮੇਰੇ ਘਰ ਦੇ ਵੀ ਦਵਾਈ ਲੈਣ ਗਏ ਹਸਪਤਾਲ 'ਚ, ਦਰਦ ਉੱਠਿਆ ਸੀ, ਉਹ ਹਸਪਤਾਲ 'ਚ ਗਾਹਾਂ ਉਹਨੂੰ ਪਾ ਰਹੇ ਤੇ ਮੇਰੇ ਬੇਟੇ ਨੂੰ।
ਅੱਛਾ। ਹੂੰ। ਤੁਹਾਡੇ ਬੇਟੇ ਨੂੰ
ਹਾਂਜੀ, ਉਹਨੂੰ ਪਤਾ ਲੱਗਿਆ ਜੀ।
ਉਦੋਂ ਪਤਾ ਲੱਗਾ? ਕੀ ਦੇਖਿਆ ਕੀ ਘਰਦਿਆਂ ਨੇ ਤੁਹਾਨੂੰ?
ਘਰਦਿਆਂ ਨੇ ਕੱਚਾ ਕੱਚਾ ਮਾਰੀ ਉਹਨਾਂ ਦੇਖਿਆ ਨਹੀਂ।
ਕੀ ਕੰਮ ਕੀ ਕਰਦਾ ਸੀ ਗੁਰਪ੍ਰੀਤ?
ਕੰਮ ਸਕੂਟਰ ਫੈਕਟਰੀ ਲੱਗ ਲੱਗਾ ਹੋਇਆ ਸੀ।
ਕਿੰਨੀ ਸਾਲ ਉਮਰ?
ਉਹਦੀ ਮੈਂ ਅਠਾਈ ਕੁ ਸਾਲ ਦੀ ਉਮਰ ਨਾ ਕੁਮਾਰੇ।
ਵਿਆਹ
ਤੁਸੀਂ ਉਦੋਂ ਕਿੱਥੇ ਸੀ ਜਦੋਂ ਲੜਾਈ?
ਮੈਂ ਉਹ ਆਪਣੇ ਬਾਹਰਲੇ ਘਰੇ ਪਿਆ ਘਰ ਪਾਇਆ ਜੀ, ਉੱਥੇ ਪਿਆ ਪਿਆ ਪੈਂਦਾ ਹੁੰਦਾ ਰਾਤ ਨੂੰ।
ਤੇ ਤੁਹਾਨੂੰ ਕੀ ਕਹਿ ਕੇ ਗਿਆ ਫਿਰ?
ਮੈਨੂੰ ਕਹਿੰਦਾ ਕਹਿੰਦਾ ਡੈਡੀ ਤੂੰ ਉੱਧਰ ਉੱਧਰ ਪੈ ਜੀ ਵੀ ਮੈਂ ਆਇਆ ਤੇਰੇ ਲਵੇ। ਹਾਂਜੀ,
ਕੰਮ ਤੋਂ ਕਿੰਨੇ ਕੁ ਵਜੇ ਜਾਂਦੇ, ਕਦੋਂ ਲਾਸਟ?
ਕੰਮ ਤੇ ਇਹ ਸਵੇਰੇ ਅੱਠ ਵਜੇ, ਸਾਢੇ ਕੁ ਸੱਤ ਤੇ ਆ ਜਾਂਦਾ ਸੀ, ਸ਼ਾਮੀ ਛੇ ਕੁ ਵਜੇ ਆ ਜਾਂਦਾ ਜੀ।
ਤੁਹਾਨੂੰ ਫਿਰ ਡੈਥ ਦਾ ਕਿਵੇਂ ਪਤਾ ਲੱਗਾ?
ਮੈਨੂੰ ਮੇਰਾ ਭਰਾ ਤੇ ਛੋਟਾ ਜੀ,
ਅੱਛਾ।
ਉਹਨੇ ਉਹਨੇ ਜਾ ਕੇ ਠਾ ਲਿਆ ਜੀ ਇੱਕ ਡੇਢ ਵਜੇ, ਕਹਿੰਦਾ ਆਹ ਕੰਮ ਹੋ ਗਿਆ, ਪਤਾ ਨਹੀਂ ਮੁੰਡਾ ਕਹਿੰਦਾ ਤੇਰਾ ਪੂਰਾ ਹੋ ਗਿਆ। ਹਾਂਜੀ,
ਤੇ ਹੁਣ ਕਿੱਥੇ ਆ ਬੋਡੀ?
ਵੱਡੀ ਹੁਣ ਮੇਰੇ ਕੋਲ ਉੱਥੇ ਪਿਆ ਜੀ। ਹਾਂਜੀ,
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੋ ਆਹ ਲੜਾਈ ਝਗੜੇ ਤੋਂ ਕਿਹਨੇ ਮਾਰਿਆ, ਹੁਣ ਕੀ ਮੰਗ?
ਹੁਣ ਮੰਗ ਤੁਹਾਨੂੰ ਪਤਾ ਹੀ ਹੈ ਜੀ, ਇਹਨੇ ਮਾਰੇ ਜੀ, ਉਹਨੂੰ ਉਮਰ ਕੈਦ ਹੋਣੀ ਹੋਣੀ ਚਾਹੀਦੀ ਹੈ ਜੀ।
ਇਹ ਪਰਿਵਾਰ ਗਰੀਬ ਹੈ, ਤੁਸੀਂ ਕੀ ਕੰਮ ਕਰਦੇ?
ਗਰੀਬ ਹੈ ਜੀ ਉਹ। ਮੈਂ ਪਹਿਲਾਂ ਪੱਲੇਦਾਰੀ ਕ- ਕਰਦਾ ਹੁੰਦਾ ਸੀ, ਫਿਰ ਇੱਧਰ ਦਿਹਾੜੀ ਜੱਟਾ ਕਰਦਾ ਜੀ ਮਿਸਤਰੀ ਨਾਲ, ਚਾਰ ਪੰਜ ਸੌ ਦਿਹਾੜੀ ਮਿਲਦੀ
ਕਮਾਉਣ ਵਾਲਾ ਘਰ ਕੋਈ?
ਘਰ ਕਮਾਉਣ ਵਾਲਾ ਸੀ।
ਐਕਚੁਅਲੀ ਰਾਤ ਸਾਨੂੰ ਕਾਲ ਆਈ ਸੀ ਕਿ ਬੌੜਾ ਗੇਟ ਤੇ ਕੋਈ ਢਾਬਾ ਆ, ਉੱਥੇ ਸਿਗਰਟ ਲੈਣ ਵਾਸਤੇ ਆਏ ਸੀ ਤੇ ਕੁਝ ਮੁੰਡੇ ਪਹਿਲਾਂ ਹੀ ਉੱਥੇ ਖੜੇ ਹੋਏ ਸੀ। ਆਪਸ 'ਚ ਉਹਨਾਂ ਦੀ ਬਹਿਸ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ ਤੇ ਉਸ ਤੋਂ ਬਾਅਦ ਇੱਕ ਨੇ ਆਪਣੇ ਮਤਲਬ ਪਿੱਛੋਂ ਕਿਰਚ ਕੱਢੀ। ਜਦੋਂ ਉਹਨੇ ਕੱਢੀ ਤੇ ਉਹਦੇ ਸਿੱਧੇ ਹੀ ਅਹ, ਮਤਲਬ ਉਹਦੇ ਤੇ ਵਾਰ ਕੀਤਾ ਤੇ ਫਿਰ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਉਹਨਾਂ ਨੇ ਮਤਲਬ ਪੂਰੀ ਐਕਟਿਵ ਹੋ ਗਈ ਤੇ ਅਸੀਂ ਉਹਨਾਂ ਵਿੱਚੋਂ ਪੰਜ ਮੁੰਡੇ ਦੱਸੇ ਜਾ ਰਹੇ ਸੀ, ਪੰਜਾਂ ਵਿੱਚੋਂ ਅਸੀਂ ਚਾਰ ਨੂੰ ਰਾਉਂਡ ਅਪ ਕਰ ਲਿਆ ਤੇ ਇੱਕ ਹਜੇ ਬਾਕੀ ਹੈ।
ਉਮਰ ਕਿੰਨੀ ਕੁ ਹੈ ਜਿਹੜੀ ਤੁਹਾਨੂੰ ਦਿੱਕਤ ਆ ਰਹੀ ਹੈ?
ਉਹ ਹਜੇ ਜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ ਤੇ ਉਹ ਹਜੇ ਬਸ ਹਜੇ ਅ, ਅ, ਹਜੇ ਹੁਣੇ ਦੋ ਮਿੰਟ ਪਹਿਲਾਂ ਹੀ ਅਸੀਂ ਆਏ ਹਾਂ ਤੇ ਹਜੇ ਉਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਸਾਰਾ ਹਜੇ ਸਾਹਮਣੇ ਆਊਗਾ।
ਮੇਨ ਕਾਰਨ ਕੀ ਹੋ ਸਕਦਾ ਜੀ?
ਮੇਨ ਕਾਰਨ ਇਹੀ ਆ ਵੀ ਆਪਸ 'ਚ ਇਹਨਾਂ ਦੀ ਸਿਰਫ ਬਹਿਸ ਹੀ ਹੋਈ ਆ, ਹੋਰ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਚੱਲ ਰਿਹਾ ਜੀ।
ਤੇ ਕਿੰਨੇ ਕੁ ਵਜੇ ਡੈਥ ਹੋਈ ਹੈ?
ਆ ਉਹ ਹਜੇ ਕਲੀਅਰ ਹੋਣਾ ਹੈ ਜੀ, ਮੈਨੂੰ ਲੱਗਦਾ ਸਵੇਰੇ ਹੀ ਹੋਈ ਆ ਕੁਛ, ਅਰਲੀ ਮਾਰਨਿੰਗ ਦਾ ਹੀ ਜਿਹੜਾ ਸੀ ਮੈਸੇਜ ਵੀ ਤਿੰਨ ਚਾਰ ਵਜੇ ਦਾ, ਉਦੋਂ ਡੈਥ ਹੋਈ ਸੀ।
ਉਸ ਤੋਂ ਬਾਅਦ ਹੋਰ ਵੀ ਕੋਈ ਦਾਖਲ ਹੋਈ?
ਕੋਈ ਲੜਾਈ ਦਾ ਕਾਰਨ ਕੋਈ ਲ- ਲੁੱਟ ਦਾ ਵੀ ਹੈ ਕੋਈ ਕੁਛ ਕੁਛ ਹੈਗਾ ਮਤਲਬ?
ਨਹੀਂ ਜੀ, ਹਜੇ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਚੱਲ ਰਿਹਾ। ਲੁੱਟ ਦਾ ਹਜੇ ਸਾਹਮਣੇ ਨਹੀਂ ਆਇਆ, ਬਸ ਇਹੀ ਸੀ ਵੀ ਆਪਸ 'ਚ ਇਹਨਾਂ ਦੀ ਬਹਿਸ ਹੋਈ ਸੀ, ਉਸ ਤੋਂ ਬਾਅਦ ਹੀ ਉਹਨੇ ਵਾਰ ਕੀਤਾ।
ਹੋਰ ਵੀ ਕੋਈ ਮੁੰਡੇ ਦਾਖਲ ਹੋਏ?
ਹਾਂ, ਉਹਦੇ ਨਾਲ ਇੱਕ ਹੋਰ ਵੀ ਹੋਏ, ਇਹ ਤਿੰਨ ਜਾਣੇ ਸੀ ਮੁੰਡੇ, ਇੱਕ ਮੁੰਡਾ ਜਿਹੜਾ ਉਹ ਦਾਖਲ ਹੈ।